ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਲੋਕ ਖੱਜਲ ਖੁਆਰ ਹੋ ਰਹੇ ਨੇ ਔਰ ਸਭ ਤੋਂ ਵੱਡੀ ਦੁਵਿਧਾ ਇਹ ਹੈ ਕਿ ਲੋਕਾਂ ਨੂੰ ਦੱਸਿਆ ਵੀ ਨਹੀਂ ਜਾ ਰਿਹਾ ਕਿ ਆਖਰਕਾਰ ਕਿਉਂ ਜਿਹੜਾ ਉਹਨਾਂ ਦੇ ਕੰਮ ਨਹੀਂ ਹੋਣੇ ਹੈਗੇ।
ਇਸ ਸਮੇਂ ਜਿਹੜਾ ਕਿ ਲਾਈਟ ਭਾਵੇਂ ਨਹੀਂ ਆਈ ਹੈ ਤੇ ਜਨਰੇਟਰ ਜਿਹੜਾ ਕਿ ਚਲਾ ਦਿੱਤਾ ਗਿਆ ਹੈ। ਰੂਪਨਗਰ ਦਾ ਜਿਹੜਾ ਕਿ ਇਹ ਟਰੈਕ ਹੈ, ਜਿਸ ਦੇ ਵਿੱਚ ਕਿ ਲਾਇਸੈਂਸ ਬਣਾਉਣ ਦੇ ਲਈ ਵੱਖ-ਵੱਖ ਥਾਵਾਂ ਤੋਂ ਜਿਹੜੇ ਕਿ ਲੋਕ ਆ ਕੇ ਸਵੇਰ ਤੋਂ ਹੀ ਲਾਈਨਾਂ ਵਿੱਚ ਲੱਗਦੇ ਨੇ। ਉਹਨਾਂ ਦਾ ਨੰਬਰ ਲੱਗਿਆ ਹੁੰਦਾ, ਬਕਾਇਦਾ ਉਹਨਾਂ ਨੂੰ ਇੱਕ ਮਿਲੀ ਹੁੰਦੀ ਹੈ ਜਿਹੜੀ ਜਾਣਕਾਰੀ ਕਿ ਉਹਨਾਂ ਦਾ ਅੱਜ ਨੰਬਰ ਹੈ, ਉਹਨਾਂ ਦਾ ਅੱਜ ਇੰਟਰਵਿਊ ਹੈ ਤੇ ਉਹਨਾਂ ਦੀ ਅੱਜ ਲਾਇਸੈਂਸ ਦੀ ਜਿਹੜੀ ਕਿ ਟ੍ਰੇਨਿੰਗ ਲਈ ਜਾਵੇਗੀ। ਉਸ ਤੋਂ ਬਾਅਦ ਜਿਹੜਾ ਕਿ ਲਾਇਸੈਂਸ ਅਪਲਾਈ ਹੋਏਗਾ। ਪਿੱਛੇ ਦਿਖਾ ਸਕਦੇ ਹੋ ਜਨਰੇਟਰ ਜਿਹੜਾ ਕਿ ਚੱਲ ਰਿਹਾ ਹੈ। ਲਾਈਟ ਦੇ ਕਾਰਨ ਜਿਹੜਾ ਕਿ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਹੜੇ ਕਿ ਇੱਥੇ ਸਵੇਰ ਤੋਂ ਹੀ ਲਾਇਸੈਂਸ ਦੀ ਟਰਾਈ ਦੇਣ ਵਾਸਤੇ ਵੱਖ-ਵੱਖ ਥਾਵਾਂ ਤੋਂ ਲੋਕ ਆਉਂਦੇ ਨੇ। ਗੱਲਬਾਤ ਕਰਾਂਗੇ ਕੀ ਦਿੱਕਤ ਪਰੇਸ਼ਾਨੀ ਹੈ, ਕਿਸ ਤਰ੍ਹਾਂ ਦੀ ਪਰੇਸ਼ਾਨੀ ਹੈ। ਭਾਜੀ, ਲਾਇਸੈਂਸ ਬਣਾਉਣ ਵਾਸਤੇ ਆਏ ਹੋ?
ਹਾਂਜੀ।
ਲਾਇਸੈਂਸ ਬਣਾਉਣ ਵਾਸਤੇ ਆਏ ਹੋ?
ਹਾਂਜੀ ਹਾਂਜੀ।
ਕਦੋਂ ਤੋਂ ਆਏ ਹੋ?
ਤਕਰੀਬਨ 12 ਵਜ ਗਏ ਜੀ, 12।
ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਬਲਦੰਡਾ ਜੀ।
ਅੱਛਾ, ਕੀ ਦਿੱਕਤ ਕੀ ਆ ਰਹੀ ਹੈ ਇਸ ਵੇਲੇ?
ਦਿੱਕਤ ਤਾਂ ਪਹਿਲਾਂ ਤਾਂ ਲਾਈਨ ਵਿੱਚ ਕਈ ਚਾਰ ਪੰਜ ਵਾਰ ਖੜ੍ਹ ਲਏ ਉੱਥੇ, ਕਹੀ ਜਾਂਦੇ ਆ ਸਿਸਟਮ ਨਹੀਂ ਚੱਲਦਾ, ਸਿਸਟਮ ਨਹੀਂ ਚੱਲਦਾ।
ਠੀਕ ਹੈ।
ਬਹੁਤ ਬੁਰਾ ਹਾਲ ਹੈ ਜੀ ਗਰਮੀ ਦੇ ਵਿੱਚ, ਖੜ੍ਹਨ ਦਾ ਵੀ ਨਹੀਂ ਜਗ੍ਹਾ ਹੈਗੀ ਅੰਦਰ ਵੀ ਕਿਤੇ ਖੜ੍ਹਨੇ ਬੈਠਣ ਦੀ ਜਗ੍ਹਾ ਮਿਲਣੀ।
ਇਹ ਸਿਸਟਮ ਕਿਉਂ ਨਹੀਂ ਚੱਲ ਰਿਹਾ? ਕੀ
ਪਤਾ ਨਹੀਂ, ਇਹ ਨਹੀਂ ਪਤਾ ਹੈਗਾ। ਕਹਿੰਦੇ ਪਹਿਲਾਂ ਕਹਿੰਦੇ ਲਾਈਟ ਨਹੀਂ ਹੈਗੀ, ਲਾਈਟ ਆਈ ਫਿਰ ਪਤਾ ਨਹੀਂ ਕਿਆ ਕਹੀ ਜਾਂਦੇ ਵੀ ਸਿਸਟਮ ਨਹੀਂ ਚੱਲਦਾ।
ਇਹ ਲਾਈਟ ਤੋਂ ਹੁਣ ਇਹਨਾਂ ਨੇ ਜਨਰੇਟਰ ਦਾ ਜਿਹੜਾ ਪ੍ਰਬੰਧ ਕਰ ਦਿੱਤਾ।
ਜਨਰੇਟਰ ਦਾ ਲਿਆਂਦਾ, ਹੁਣ ਦੇਖੇ ਜਾਣ ਲੱਗੇ ਜੀ, ਹੁਣ ਦੇਖੋ ਪਤਾ ਨਹੀਂ ਬਣੂਗਾ ਕੰਮ ਜਾਂ ਨਹੀਂ ਬਣੂਗਾ।
ਠੀਕ ਹੈ। ਤੇ ਜਿਹੜੀ ਅਪੁਆਇੰਟਮੈਂਟ ਮਿਲੀ ਹੈ ਤੁਹਾਨੂੰ, ਪਹਿਲੀ ਵਾਰੀ ਮਿਲੀ ਸੀ ਜਾਂ ਇਸ ਤੋਂ ਪਹਿਲਾਂ ਵੀ ਆ ਚੁੱਕੇ ਹੋ ਤੁਸੀਂ?
ਪਹਿਲਾਂ ਵੀ ਆ ਚੁੱਕੇ ਆ ਜੀ।
ਠੀਕ ਹੈ।
ਹਾਂਜੀ।
ਤੇ ਉਦੋਂ ਵੀ ਕੋਈ ਇਹੀ ਇਸ਼ੂ ਸੀਗਾ ਲਾਈਟ ਦਾ?
ਆਹੀ ਹਾਲ ਹੁੰਦਾ ਜੀ, ਆਹੀ ਹਾਲ ਆ, ਬਹੁਤ ਬੁਰਾ ਹਾਲ ਹੈ।
ਠੀਕ ਹੈ। ਕਿੰਨੀ ਵਾਰੀ ਜਿਹੜੀ ਅਪੁਆਇੰਟਮੈਂਟ ਹੋ ਚੁੱਕੀ ਹੈ ਤੁਹਾਡੀ?
ਦੂਜੀ ਵਾਰ ਆਏ ਜੀ ਅਸੀਂ ਤਾਂ।
ਦੂਜੀ ਵਾਰੀ।
ਹਾਂਜੀ ਹਾਂਜੀ।
ਹੁਣ ਸਵੇਰ ਤੋਂ ਖੜੇ ਹੋ, ਕੋਈ ਕਿਸ ਤਰ੍ਹਾਂ ਦੇ ਪ੍ਰਬੰਧ ਲੱਗ ਰਹੇ ਨੇ ਵੀ ਜਿਸ ਤਰ੍ਹਾਂ ਇੱਥੇ ਤੁਸੀਂ ਖੜੇ ਹੋ, ਧੁੱਪ ਹੈ, ਗਰਮੀ ਹੈ, ਕੋਈ ਪ੍ਰਬੰਧ ਹੈਗੇ ਆ?
ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਤਾਂ ਖੜ੍ਹਨੇ ਦਾ, ਬੁਰਾ ਹਾਲ ਹੈ। ਥੋੜ੍ਹਾ ਹਾਲ ਤੇ ਦੇਖ ਲਓ ਜੀ, ਕਿਆ ਹਾਲਤ ਹੋਈ ਪਈ ਹੈ ਸਾਡੇ ਨਾ ਕਿਤੇ ਦਫ਼ਤਰ ਵਿੱਚ ਖੜ੍ਹਨੇ ਬੈਠਣੇ ਦੀ ਜਗ੍ਹਾ ਕਿਤੇ।
ਤੇ ਹੁਣ ਜਿਹੜਾ ਕਿ ਅੱਗੇ ਵਾਲਾ ਤੁਹਾਡਾ ਪ੍ਰੋਸੈਸ ਹੈ, ਉਹ ਚੱਲਿਆ ਕਿ ਨਹੀਂ ਅਜੇ
ਹਾਲੇ ਤਾਂ ਕੋਈ ਨਹੀਂ ਚੱਲਿਆ ਜੀ।
ਤੱਕ? ਜੀ, ਇਹਨਾਂ ਦਾ ਕਹਿਣਾ ਹੈ ਕਿ ਇਹ 12 ਵਜੇ ਤੋਂ ਖੜੇ ਨੇ, ਪਰ ਹਜੇ ਤੱਕ ਜਿਹੜਾ ਕਿ ਮਸ਼ੀਨਾਂ ਜਿਹੜੇ ਕੰਮ ਨਹੀਂ ਕਰ ਰਹੀਆਂ, ਕਦੇ ਕਹਿ ਰਹੇ ਵੀ ਪ੍ਰੋਸੈਸ ਨਹੀਂ ਹੋ ਰਿਹਾ। ਤੇ ਲਾਈਟ ਦੀ ਜਿਹੜੀ ਸਭ ਤੋਂ ਵੱਡੀ ਵਜ੍ਹਾ ਹੈ ਕਿ ਲਾਈਟ ਹੈ ਜਿਹੜੀ ਕਿ ਉਹ ਨਹੀਂ ਹੈ ਤੇ ਜਨਰੇਟਰ ਨਾਲ ਕੰਮ ਚਲਾ ਰਹੇ ਨੇ। ਲਾਇਸੈਂਸ ਬਣਾਉਣ ਵਾਸਤੇ ਆਏ ਹੋ?
हाँ जी।
ਕੀ ਨਾਮ ਹੈ
हाँ जी, किशोरी लाल।
ਆਪਣਾ? ਕਿੱਥੋਂ ਆਏ ਹੋ?
नंगल से जी।
ਨੰਗਲ। ਤੇ ਕਦੋਂ ਤੋਂ ਖੜੇ ਹੋ ਇੱਥੇ?
सर, 12 बजे में खड़े हुए हैं, बस पागल हो गए खड़े।
ਤੇ ਕਦੋਂ ਦੀ ਅਪੁਆਇੰਟਮੈਂਟ ਕਦੋਂ ਦੀ ਮਿਲੀ ਸੀ ਤੁਹਾਨੂੰ ਕਿ ਅੱਜ ਦੀ ਅਪੁਆਇੰਟਮੈਂਟ ਕਿੰਨੇ ਵਜੇ ਦੀ?
आज। बस सब दोपहर तक ही मिली थी आज।
ਦੁਪਹਿਰ ਤੱਕ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਅਪੁਆਇੰਟਮੈਂਟ ਮਿਲਦੀ ਹੈ ਤੇ ਇੱਥੇ ਆਉਂਦੇ ਹੋ ਤਾਂ ਲਾਈਟ ਨਹੀਂ ਹੁੰਦੀ, ਕੀ ਗੱਲ?
लाइट भी अभी इनका सिस्टम ही फेल हो गया।
ਠੀਕ ਹੈ।
सिस्टम ही चल रहा।
ਸਿਸਟਮ ਨਹੀਂ ਚੱਲ ਰਿਹਾ ਲਾਈਟ ਦੇ ਕਾਰਨ।
लाइट भी अभी नहीं है, जनरेटर चल रहा।
लाइट अभी अभी गई है, सिस्टम इनका पहले से नहीं चल रहा।
आज हो गया आधा घंटा एक घंटा, लाइट भी जा रखी है।
ਇਹ ਜਨਰੇਟਰ ਹੁਣ ਲਿਆ ਕੇ ਰੱਖਿਆ ਇਹਨਾਂ ਨੇ?
कौन रखे, एक घंटा हो गया अभी, आधा पौना घंटा हो गया।
हाँ जी।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਿਉਂਕਿ
तो सर कहाँ, बस सिस्टम ही फेल है।
ਸਵੇਰ ਤੋਂ ਆਏ ਹੋਏ ਹੋ।
हाँ जी।
ਅਨੂ, ਦੇਖ ਸਕਦੇ ਹੋ ਜਿਹੜੇ ਕਿ ਲੋਕ ਹੈ ਇਸ ਜਗ੍ਹਾ ਤੇ ਸਵੇਰ ਤੋਂ ਆਏ ਹੋਏ ਨੇ ਤੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਲਾਈਟ ਨਹੀਂ ਹੈ। ਲਾਈਟ ਨਾ ਹੋਣ ਦੇ ਕਾਰਨ ਵੱਖ-ਵੱਖ ਥਾਵਾਂ ਤੋਂ ਆਏ।
ਬਿਲਕੁਲ ਮਨਜੀਤ, ਅਸੀਂ ਇਹ ਦੇਖ ਪਾ ਰਹੇ ਹਾਂ ਕਿ ਲੋਕ ਕੀ ਕੁਝ ਕਹਿ ਰਹੇ ਨੇ, ਪਰ ਇਸ ਵੇਲੇ ਜੇਕਰ ਤੁਸੀਂ ਅੰਦਰ ਜਾ ਸਕੋ ਦਫ਼ਤਰ ਦੇ ਔਰ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ ਕਰ ਸਕੋ ਕਿ ਆਖਰਕਾਰ ਕਿਉਂ ਲੋਕਾਂ ਨੂੰ ਕੁਝ ਇੰਟੀਮੇਟ ਨਹੀਂ ਕੀਤਾ ਜਾ ਰਿਹਾ, ਕਿ ਕਿਉਂ ਉਹਨਾਂ ਦੇ ਕੰਮ ਨਹੀਂ ਹੋ ਰਹੇ ਹੈਗੇ।
ਬਿਲਕੁਲ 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 ਅਨੂ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਈ ਇੱਧਰ ਦੂਸਰੇ ਪਾਸੇ ਦਿਖਾਣਾ ਚਾਹਾਂਗੇ ਜਿਸ ਪਾਸੇ ਜਿਹੜੀ ਕਿ ਅਪੁਆਇੰਟਮੈਂਟ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦੀ ਅਗਲੀ ਜਿਹੜਾ ਪ੍ਰੋਸੈਸ ਹੈ ਉਹ ਚੱਲਦਾ ਹੈ, ਕਿਉਂਕਿ ਲਾਈਟ ਨਾ ਹੋਣ ਦਾ ਕਾਰਨ ਵੀ ਇੱਕ ਬਹੁਤ ਵੱਡਾ ਹੈ ਵੀ ਜਿਹੜਾ ਕਿ ਅਗਲੀ ਜਿਹੜੀ ਕਿ ਅਪੁਆਇੰਟਮੈਂਟ ਤੋਂ ਬਾਅਦ ਅਗਲਾ ਨਹੀਂ ਕੰਮ ਸ਼ੁਰੂ ਹੁੰਦਾ। ਤੇ ਜਿਹੜੇ ਇੱਥੇ ਵਰਕਿੰਗ ਕਰ ਰਹੇ ਨੇ, ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਕੀ ਦਿੱਕਤ ਆ ਰਹੀ ਹੈ ਤੇ ਕਿਉਂ ਦਿੱਕਤ ਆ ਰਹੀ ਹੈ। ਜੀ ਵੀਰ ਜੀ, ਕੀ ਦਿੱਕਤ ਕੀ ਆ ਰਹੀ ਹੈ ਤੇ ਕਿਉਂ ਦਿੱਕਤ ਆ ਰਹੀ ਹੈ?
ਹਾਂਜੀ, ਕੱਲ੍ਹ ਨਾ ਮੀਂਹ ਪੈਣੇ ਕਰਕੇ, ਕੱਲ੍ਹ ਸੈਟਰਡੇ ਸੰਡੇ ਛੁੱਟੀ ਸੀਗੀ, ਅੱਜ ਜਦੋਂ ਸਵੇਰੇ ਆ ਕੇ ਦੇਖਿਆ ਮੀਂਹ ਪੈਣੇ ਕਰਕੇ ਨਾ ਥੋੜ੍ਹੀ ਪਾਣੀ ਚਲ ਜਾਂਦਾ, ਉਹਦੇ ਕਰਕੇ ਉਹ ਸ਼ਾਰਟ ਹੋ ਜਾਂਦੀ ਹੈ ਜੀ ਡੱਬੀ। ਉਹ ਸ਼ਾਰਟ ਹੋਣੇ ਕਰਕੇ ਦਿੱਕਤ ਆ ਗਈ। ਸਵੇਰੇ ਜਿੱਦਾਂ ਹੁਣ ਆਪਣੇ ਕੋਲ ਐਪਲੀਕੈਂਟ ਆਉਂਦੇ ਆ, ਇਹ ਕਹਿੰਦੇ ਭਾਜੀ ਅਸੀਂ ਇੱਥੇ ਜਾਣਾ, ਇੱਥੇ ਜਾਣਾ। ਇਹਨਾਂ ਨੂੰ ਦੱਸਿਆ ਵੀ ਅਸੀਂ ਮੀਂਹ ਪੈਣੇ 'ਚ ਨਹੀਂ ਚਲਾ ਸਕਦੇ। ਠੀਕ ਹੈ ਜੀ, ਉਹ ਕਿਸੇ ਦੀ ਐਮਰਜੈਂਸੀ 'ਚ ਕੋਈ PGI ਜਾਣਾ ਤਾਂ ਉਹਨੇ।
ਤਾਂ ਕੀ ਲੱਗਦਾ ਵੀ ਜਿਸ ਤਰ੍ਹਾਂ ਜਿਹੜੇ ਕੋਈ ਤੁਹਾਡੀ ਦਿੱਕਤ ਆਈ ਹੈ ਤਾਂ ਉਹ ਜਿਹੜੀ ਅਪੁਆਇੰਟਮੈਂਟ ਅੱਗੇ ਕੀਤੀ ਜਾ ਸਕਦੀ ਹੈ ਇਹਨਾਂ ਨੂੰ ਇੱਕ ਜਸਟ?
ਹਾਂਜੀ, ਈਜ਼ੀਲੀ ਈਜ਼ੀਲੀ, ਆਰਾਮ ਨਾਲ, ਆਰਾਮ ਨਾਲ, ਕੋਈ ਬਿਨਾਂ ਕੋਸਟ ਤੋਂ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਕੁਛ ਨਹੀਂ, ਬਿਨਾਂ ਕੋਸਟ ਤੋਂ ਨੈਕਸਟ ਐਪਲੀਕੈਂਟ ਆਪਣੀ ਅਪਾਇੰਟਮੈਂਟ ਦੇ ਸਕਦਾ।
ਠੀਕ ਹੈ। ਤੇ ਜਿਹੜੀ ਮਤਲਬ ਕਿ ਇਹਨਾਂ ਨੂੰ ਦੁਬਾਰਾ ਜਿਹੜੀ ਜਦੋਂ ਅਪੁਆਇੰਟਮੈਂਟ ਦਿੱਤੀ ਜਾਵੇਗੀ, ਉਦੋਂ ਫਿਰ ਦੁਬਾਰਾ ਕੋਈ ਦਿੱਕਤ ਨਹੀਂ ਆਵੇਗੀ?
ਕੋਈ ਇਸ਼ੂ ਨਹੀਂ, ਕੋਈ ਕੋਈ ਇਸ਼ੂ ਨਹੀਂ, ਬਿਨਾਂ ਕੋਸਟ ਤੋਂ ਬੰਦਾ ਖੁਦ ਦੇ ਸਕਦਾ।
ਮਨਜੀਤ, ਇੱਕ ਸਵਾਲ ਇਹ ਵੀ ਕਰਨ ਦੀ ਕੋਸ਼ਿਸ਼ ਕਰੋ ਕਿ ਲਿਖ ਕੇ ਕਿਉਂ ਨੋਟਿਸ ਤੇ ਨਹੀਂ ਲਗਾਇਆ ਗਿਆ, ਕਿਸੇ ਤਰੀਕੇ ਦਾ ਕੋਈ ਨੋਟਿਸ ਨਹੀਂ ਲਗਾਇਆ ਗਿਆ ਲੋਕਾਂ ਵਾਸਤੇ? ਲੋਕ ਪੁੱਛ ਰਹੇ ਨੇ ਤਾਂ ਦੱਸਿਆ ਜਾ ਰਿਹਾ।
ਜੀ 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 ਹਾਂ, ਉਹ ਜ਼ਰੂਰ ਪੁੱਛ ਰਹੇ ਨੇ। ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਜੀ ਇੱਥੇ ਕੋਈ ਪਰੇਸ਼ਾਨੀ ਹੈ ਜਾਂ ਕੋਈ ਨੁਕਸ ਹੈ ਤਾਂ ਉਹਦਾ ਕੋਈ ਨੋਟਿਸ ਵਗੈਰਾ ਜਾਂ ਕੋਈ ਉਸਦੀ ਕੋਈ ਜਾਣਕਾਰੀ?
ਹਾਂਜੀ, ਹੈੱਡ ਆਫਿਸ ਦੱਸਦਾ, ਆਪਣੇ ਆਫਿਸਰ ਨੂੰ ਦੱਸਦਾ ਹੋਇਆ ਜੀ ਵੀ ਸਰ ਇੱਦਾਂ ਦਾ ਕਰਕੇ ਸਾਡੇ ਕੋਲ ਆਹ ਦਿੱਕਤ ਆਈ ਹੈ ਜੀ।
ਠੀਕ ਹੈ।
ਉਹਨਾਂ ਨੇ ਅੱਗੇ ਉੱਪਰ ਆਪਣੇ ਨੂੰ ਨਾਲ ਦੀ ਨਾਲ ਇਨਫੋਰਮ ਕਰਤਾ, ਮੇਲ ਕਰਤੀ ਹੋਈ ਹੈ। ਜਿਹੜਾ ਸਾਡਾ ਟੈਕਨੀਸ਼ੀਅਨ ਹੈ ਉਹ ਸਰ ਚੰਡੀਗੜ੍ਹ ਤੋਂ ਹੀ ਆਏਗਾ ਜੀ।
ਤੇ ਜਿਹੜਾ ਜਨਰੇਟਰ ਦਾ ਕਦੋਂ ਪ੍ਰਬੰਧ ਕੀਤਾ ਜਾਵੇ?
ਨਾਲੇ ਜੀ, ਜਦੇ ਨਾਲ ਦੀ ਨਾਲ ਉਹ ਜਨਰੇਟਰ।
ਮਨਜੀਤ, ਇੱਕ ਸਵਾਲ ਇਹ ਕਰੋ ਕਿ ਲੋਕਾਂ ਦੇ ਲਈ ਆਖਰਕਾਰ ਕੋਈ ਨੋਟਿਸ ਕਿਉਂ ਨਹੀਂ ਲਗਾਇਆ ਗਿਆ?
ਤੇ ਹੁਣ ਜਿਹੜੀ
ਲੋਕਾਂ ਦੇ ਲਈ ਕੋਈ ਨੋਟਿਸ ਨਹੀਂ ਲਗਾਇਆ ਗਿਆ?
ਲੋਕਾਂ ਲਈ ਨੋਟਿਸ ਨਹੀਂ ਲਗਾਇਆ ਗਿਆ, ਜਿਹੜਾ ਨੋਟਿਸ ਕਹਿ ਰਹੇ, ਨੋਟਿਸ ਕਿਉਂ ਨਹੀਂ?
ਸਰ, ਸਵੇਰ ਦੀ ਟਰਾਈਆਂ ਚੱਲ ਰਹੀਆਂ ਤੀਆਂ, ਪਹਿਲਾਂ ਖਰਾਬ ਹੋਇਆ ਜੀ, ਚੱਲ ਰਹੀਆਂ ਜੀ ਟਰਾਈਆਂ। ਆਹ ਖੜੇ ਨੇ ਜੀ, 2 ਵਜੇ ਤੋਂ ਬਾਅਦ ਜਦੋਂ ਖਰਾਬ ਹੋਇਆ।
ਤੇ ਹੁਣ ਤੱਕ ਵੈਸੇ ਕਿੰਨੇ ਕੁ ਜਿਹੜੇ ਕਿ ਟਰਾਇਲ ਹੋ ਚੁੱਕੇ ਨੇ?
ਅਸੀਂ ਸਵੇਰ ਦੇ 20 ਤੋਂ 25 ਟਰਾਇਲ ਹੋ ਚੁੱਕੇ ਨੇ।
25 ਆਲਮੋਸਟ। ਜਿਹੜੇ ਕਿੰਨੇ ਹੋਣੇ ਚਾਹੀਦੇ ਆ ਡੇਲੀ ਤੇ ਤੁਹਾਡੇ ਕਿੰਨੇ ਹੁੰਦੇ ਆ?
ਉਹ ਆਨਲਾਈਨ ਅਪਾਇੰਟਮੈਂਟ ਤੇ ਡਿਪੈਂਡ ਕਰਦਾ ਹੈ, ਆਨਲਾਈਨ ਸਲੋਟ ਦਿੱਤੇ ਹੋਏ ਜੀ, ਡੇਲੀ ਦਾ ਡੇਲੀ ਸਲੋਟ ਮਿਲਦਾ ਜੀ।
ਠੀਕ ਹੈ ਜੀ। ਤੇ ਅੱਜ ਜਿਹੜੀ ਅਪਾਇੰਟਮੈਂਟ ਹੈ ਉਹ ਕਲੀਅਰ ਹੋ ਜਾਣਗੇ ਟੋਟਲ ਜਿਹੜੇ ਖੜੇ ਨੇ ਲੋਕ?
ਹਾਂਜੀ, ਜੇ ਸਾਡੇ ਆ ਚੱਲ ਜਾਣਗੇ, ਟੈਕਨੀਕਲ ਇਸ਼ੂ ਆ ਜੀ, ਚੱਲਣ ਨੂੰ ਵੀ ਆ ਹੁਣੀ ਚੱਲ ਗਿਆ ਤਾਂ ਆਪਾਂ ਹੁਣੀ ਕਲੀਅਰ ਕਰ ਦਾਂਗੇ ਸਰ। ਟਰਾਈ ਲੈ ਕੇ ਜਾਵਾਂਗੇ, ਕਿਸੇ ਨੂੰ ਉਹ ਨਹੀਂ ਕਰਦੇ ਹੈਗੇ ਜੀ, ਸਾਰੀ ਟਰਾਈ ਲੈ ਕੇ ਜਾਵਾਂਗੇ।
ਸੋ ਅਨੂ, ਇਹਨਾਂ ਦਾ ਕਹਿਣਾ ਕਿ ਜਿੰਨੇ ਵੀ ਹੁਣ ਇਸ ਸਮੇਂ ਟਰੈਕ ਤੇ ਖੜੇ ਨੇ, ਜਿਨ੍ਹਾਂ ਦੀ ਅਪਾਇੰਟਮੈਂਟ ਹੋਈ ਹੋਈ ਆ, ਉਹਨਾਂ ਦੀ ਕਲੀਅਰ ਕਰਕੇ ਫਿਰ ਉਹ ਜਾਣਗੇ, ਕਿਉਂਕਿ ਜਦੋਂ ਦਿੱਕਤ ਆਈ ਸੀ ਉਹਨਾਂ ਨੇ ਇਨਫੋਰਮ ਕਰ।
ਮਨਜੀਤ, ਇੱਕ ਵਾਰ ਟਰੈਕ ਦੇ ਹਾਲਾਤ ਵੀ ਦਿਖਾਓ, ਕਿਉਂਕਿ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਟਰੈਕ ਦੇ ਉੱਤੇ ਜਿਹੜਾ ਹੈ ਟਰੈਕ ਵੀ ਕਲੀਅਰ ਨਹੀਂ ਹੈ। ਜਿਹੜੇ ਲੋਕ ਉੱਥੇ ਪਹੁੰਚ ਰਹੇ ਨੇ ਟਰਾਈ ਦੇਣ ਦੇ ਲਈ, ਟਰੈਕ ਦੇ ਉੱਤੇ ਵੀ ਜਿਹੜੀ ਗਾਰ ਹੈ ਉਹ ਜੰਮੀ ਹੋਈ ਹੈ।
ਜੀ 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 ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਟਰੈਕ ਦੇ ਹਾਲਾਤ ਹੈ?
ਦੇਖੋ, ਮੈਂ ਪਹਿਲਾਂ ਇੱਥੇ ਪਹੁੰਚਿਆ ਸੀ ਤੇ ਜਦੋਂ ਇੱਥੇ ਪਹੁੰਚੇ ਤਾਂ ਲੋਕਾਂ ਨਾਲ ਮੈਂ ਗੱਲਬਾਤ ਕਰੀ ਉਰੇ ਆ ਕੇ, ਲੋਕਾਂ ਤੋਂ ਪੁੱਛਿਆ, ਹਾਲਾਂਕਿ ਖੁਦ ਦਾ ਮੇਰਾ ਆਪਦਾ ਵੀ ਕੰਮ ਸੀ। ਲੋਕ ਖੜੇ ਇੱਥੇ ਟਰੈਕ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕੰਧ ਦੇ ਕੋਲ ਲੋਕ ਖੜੇ ਹੋਏ ਸੀ, ਅੰਦਰ ਵੀ ਲੋਕ ਬੈਠੇ ਹੋਏ ਸੀ ਜਾ ਕੇ। ਨਾ ਤਾਂ ਲਾਈਟ ਦਾ ਕੋਈ ਪ੍ਰਬੰਧ ਸੀ ਉਰੇ, ਅੰਦਰ ਬੈਠੇ ਜਿਹੜੇ ਲੋਕ ਉਹਨਾਂ ਨੂੰ ਕੁਝ ਨਹੀਂ ਸੀ ਪਤਾ ਕਿ ਲਾਈਟ ਕਦੋਂ ਆਊਗੀ। ਤੇ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਵੀ ਕਿੰਨਾ ਟਾਈਮ ਲੱਗੂਗਾ? ਕਹਿੰਦੇ ਸਾਨੂੰ ਕੁਝ ਨਹੀਂ ਪਤਾ, ਨਾ ਕੋਈ ਦੱਸਣ ਵਾਲਾ ਸੀ ਅੰਦਰ। ਲਾਈਟ ਗਈ ਹੋਈ ਸੀ, ਕੋਈ 2 ਘੰਟੇ ਤੋਂ ਬੈਠਾ ਸੀ, ਕੋਈ 3 ਘੰਟੇ ਤੋਂ, ਕੋਈ 10 ਵਜੇ ਤੋਂ, ਕੋਈ
ਮਤਲਬ ਜਿਹੜੇ ਇਹਨਾਂ ਦੇ ਪ੍ਰਬੰਧ ਸੀਗੇ ਜਿਸ ਤਰ੍ਹਾਂ ਲਾਈਟ ਨੂੰ ਲੈ ਕੇ, ਜੇਕਰ ਅੱਗੇ ਵੀ ਕਿਤੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ ਤਾਂ ਕੋਈ ਪ੍ਰਬੰਧ ਦਰੁਸਤ ਨਹੀਂ।
ਹਾਲ ਫਿਲਹਾਲ ਦੀ ਸਥਿਤੀ ਇਹ ਸੀ ਉਰੇ ਕਿ ਤੁਸੀਂ ਇੱਕ ਬੈਕਅਪ ਹੁੰਦਾ ਤੁਹਾਡੇ ਕੋਲ, ਹੁਣ ਤੁਸੀਂ ਜਨਰੇਟਰ ਦੀ ਆਵਾਜ਼ ਸੁਣ ਰਹੇ ਹੋ ਤੇ ਜਨਰੇਟਰ ਜਦੋਂ ਅਸੀਂ ਆਵਾਜ਼ ਚੁੱਕੀ ਕਿ ਕੋਈ ਪ੍ਰਬੰਧ ਨਹੀਂ ਹੈ, ਲੋਕ ਗਰਮੀ 'ਚ ਪਰੇਸ਼ਾਨ ਹੋ ਰਹੇ ਹੈ, ਅੰਦਰ ਬੈਠੇ ਜਿੱਥੇ ਡਾਕੂਮੈਂਟ ਜਮ੍ਹਾਂ ਹੋਣੇ ਉੱਥੇ ਤਾਂ ਲੋਕਾਂ ਨੂੰ ਨਹੀਂ ਪਤਾ ਕਿ ਡਾਕੂਮੈਂਟ ਕਦੋਂ ਜਮ੍ਹਾਂ ਹੋਣਗੇ ਸਾਡੇ। ਲੋਕ ਜਾ ਕੇ ਬੈਠੇ ਨੇ, ਇੰਤਜ਼ਾਰ ਕਰ ਰਹੇ ਨੇ, ਨਾ ਕੋਈ ਘੱਟੋ ਘੱਟ ਲੋਕਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਸੀ ਕਿ ਤੁਹਾਡੇ ਡਾਕੂਮੈਂਟ ਕਿੰਨੀ ਦੇਰ 'ਚ ਜਮ੍ਹਾਂ ਹੋਣਗੇ, ਕੋਈ ਦੱਸਣ ਵਾਲਾ ਹੋਣਾ ਚਾਹੀਦਾ ਸੀ। ਅਸੀਂ ਪੁੱਛਿਆ ਕਿ ਭਾਈ ਕੋਈ ਦੱਸ ਰਿਹਾ ਤੁਹਾਨੂੰ? ਲੋਕ ਕਹਿੰਦੇ ਸਾਨੂੰ ਕੋਈ ਨਹੀਂ ਦੱਸ ਰਿਹਾ, ਸਾਨੂੰ ਕੁਝ ਨਹੀਂ ਪਤਾ ਕਿੰਨੀ ਦੇਰ ਸਾਡੇ ਡਾਕੂਮੈਂਟ ਜਮ੍ਹਾਂ ਹੋਣਗੇ। ਇਸ ਵਾਲੇ ਪਾਸੇ ਆ ਕੇ ਬੈਠਿਆ, ਇੱਥੇ ਵੀ ਲਾਈਨ ਲੱਗੀ ਹੋਈ ਸੀ ਪਹਿਲਾਂ ਮੁੰਡਿਆਂ ਦੀ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਸੀ ਵੀ ਅਸੀਂ ਵੀ ਸਵੇਰੇ ਕੋਈ 10 ਵਜੇ ਤੱਕ, ਕੋਈ 11 ਵਜੇ ਤੱਕ, ਕੋਈ 12 ਵਜੇ ਤੱਕ ਆ ਕੇ ਖੜਾ ਸੀ। ਅੰਦਰ ਟੈਕਨੀਕਲ ਇਸ਼ੂ ਸੀ, ਅੰਦਰ ਜਿਹੜੇ ਭਾਈ ਸਾਹਿਬ ਬੈਠੇ ਨੇ, ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਦਿੱਕਤ ਕੀ ਹੈ, ਉਹ ਕਹਿੰਦੇ ਕਿ ਕੱਲ੍ਹ ਮੀਂਹ ਪਿਆ ਸੀ, ਮੀਂਹ ਪੈਣ ਕਰਕੇ ਕੋਈ ਦਿੱਕਤ ਆ ਗਈ ਕੈਮਰੇ ਦੇ ਵਿੱਚ ਤੇ ਕੈਮਰਾ ਨਹੀਂ ਚੱਲ ਰਿਹਾ ਸਾਡਾ। ਤੇ ਕੈਮਰਾ ਤੁਸੀਂ ਇਹ ਸੋਚੋ ਕਿੰਨਾ ਟਾਈਮ ਲੱਗ ਸਕਦਾ ਇੱਕ ਕੈਮਰੇ ਨੂੰ।
ਨਹੀਂ ਸਰ, ਜਿਸ ਤਰ੍ਹਾਂ ਲੱਗਦਾ ਵੀ ਟੈਕਨੀਕਲ ਜੇਕਰ ਇਸ਼ੂ ਆਉਂਦਾ ਤਾਂ ਆਮ ਪਬਲਿਕ ਨੂੰ, ਜਿਹੜੇ ਆਮ ਲੋਕ ਖੜੇ ਨੇ, ਉਹਨਾਂ ਨੂੰ ਪਹਿਲਾਂ ਇੱਕ ਜਾਣੂ ਕਰਵਾਉਣਾ ਚਾਹੀਦਾ ਵੀ ਇਹ ਇਸ਼ੂ ਆ ਗਿਆ ਜੀ, ਅਸੀਂ ਤੁਹਾਡੀ ਇਹ ਸਮੱਸਿਆ ਨੂੰ ਅਗਲੇ ਦਿਨ ਵਾਸਤੇ ਹੋਲਡ ਰੱਖ ਰਹੇ ਹਾਂ ਜਾਂ ਇਹਨੂੰ ਸ਼ਾਮ ਤੱਕ ਕਰ ਰਹੇ ਹਾਂ ਜਾਂ ਸਵੇਰ ਤੱਕ ਕਰ ਰਹੇ ਹਾਂ।
ਹਾਂ, ਤੁਸੀਂ ਤਸਵੀਰ ਦਿਖਾਈ ਹੋਣੀ ਆ, ਜਿਹੜੇ ਨੌਜਵਾਨ ਖੜੇ ਨੇ, ਕਿੰਨੀ ਗਰਮੀ ਹੈ, ਕਿੰਨਾ ਟੈਂਪਰੇਚਰ ਹੈ ਇਸ ਵੇਲੇ, ਤੁਸੀਂ ਦੇਖੋ ਸਾਰੇ ਗਰਮੀ 'ਚ ਖੜੇ ਆ ਰਹੇ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਪਹਿਲਾਂ ਤਾਂ ਤੁਸੀਂ ਛੱਡੋ ਕਿ ਪਹਿਲਾਂ ਲੋਕਾਂ ਨੂੰ ਜਾਣਕਾਰੀ ਦੇ ਦਿੱਤੀ ਗਈ ਹੋਵੇ ਕਿ ਪਹਿਲਾਂ ਲੋਕ ਘਰੋਂ ਚੱਲਣ ਤੇ ਉਹਨਾਂ ਨੂੰ ਦੱਸ ਦੇਵੇ ਕਿ ਟੈਕਨੀਕਲ ਦਿੱਕਤ ਆ ਗਈ, ਤੁਸੀਂ ਅੱਜ ਨਾ ਆਓ, ਕੱਲ੍ਹ ਤੁਹਾਡਾ ਕੰਮ ਕਰ ਦਿਆਂਗੇ। ਹੁਣ ਜਿਹੜੇ ਕਮਰਸ਼ੀਅਲ ਲਾਇਸੈਂਸ ਬਣਾਉਣੇ ਇਹਨਾਂ ਨੇ, ਉਹ 2 ਦਿਨ ਨੇ ਵੀ, ਸੋਮਵਾਰ ਤੇ ਵੀਰਵਾਰ 2 ਦਿਨ ਕਮਰਸ਼ੀਅਲ ਲਾਇਸੈਂਸ ਬਣਾਉਣੇ ਹੁੰਦੇ ਨੇ। ਅੱਜ ਸੋਮਵਾਰ ਦਾ ਦਿਨ ਹੈ, ਅੱਜ ਕਿੰਨੇ ਮੁੰਡੇ ਆਏ ਹੋਏ ਨੇ, ਕਿਹੜੇ ਕਿਹੜੇ ਪਿੰਡਾਂ ਤੋਂ ਆਏ, ਕੋਈ ਕੰਮ ਛੱਡ ਕੇ ਆਇਆ ਹੋਇਆ, ਕੋਈ ਆਪਣੇ ਘਰ ਪਰਿਵਾਰ ਹੈ ਨਾ, ਕੋਈ ਬੱਚਿਆਂ ਦੇ ਨਾਲ ਵੀ ਇੱਥੇ ਆਇਆ ਹੋਇਆ। ਅਸੀਂ ਗੱਲ ਕੀਤੀ ਗਈ, ਕਹਿੰਦੇ ਸੀ ਸਾਡੇ ਪਰਿਵਾਰ ਵਾਲਿਆਂ ਨੂੰ ਹਸਪੀਟਲ ਛੱਡ ਕੇ ਆਏ ਹਾਂ ਤੇ ਉਹਨਾਂ ਨੂੰ ਕੁਝ ਨਹੀਂ।
ਮਤਲਬ ਸੈਚਰਡੇ ਸੰਡੇ ਆਫ ਹੋਣ ਦੇ ਕਾਰਨ ਜਿਹੜਾ ਕਿ ਲੋਕਾਂ ਨੇ ਆਪਣੇ ਕੰਮ ਕਾਰ ਨਿਬੇੜ ਦਿੰਦੇ ਆ ਮੰਡੇ ਨੂੰ ਲੈ ਕੇ, ਕਿਉਂਕਿ
ਅੱਜ ਤਾਂ ਕੰਮ ਕਾਰ ਦਾ ਦਿਨ ਹੈ ਨਾ, ਇਸ ਤੋਂ ਸਰਕਾਰ ਨੇ ਵੀ ਰੱਖਿਆ ਹੋਇਆ ਸੋਮਵਾਰ ਦੇ ਦਿਨ ਕਿ ਕੰਮ ਦਾ ਦਿਨ ਹੈ। ਕਮਰਸ਼ੀਅਲ ਲਾਇਸੈਂਸ ਬਣਾਉਣਾ, ਕਈ ਮੁੰਡਿਆਂ ਨੇ ਹੁਣ ਕਮਰਸ਼ੀਅਲ ਲਾਇਸੈਂਸ ਬਣਾਉਣੇ ਨੇ, ਕੰਮਾਂ ਕਾਰਾਂ ਤੇ ਜਾਣਾ ਅੱਗੇ, ਉਹਨਾਂ ਨੂੰ ਨੌਕਰੀ ਮਿਲਣੀ ਉਸ ਆਧਾਰ ਤੇ, ਉਹਨਾਂ ਦਾ ਕੰਮ ਹੀ ਨਹੀਂ ਹੋ ਰਿਹਾ। ਉਹ ਆ ਕੇ ਪਰੇਸ਼ਾਨ ਨੇ, ਉਹਨਾਂ ਨੂੰ ਪਤਾ ਕੁਝ ਨਹੀਂ ਹੈਗਾ ਕਿ ਸਾਡਾ ਕੰਮ ਹੋਊਗਾ ਕਦੋਂ। ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਦਫ਼ਤਰ 'ਚ ਆ ਗਏ, ਘੱਟੋ ਘੱਟ ਤੁਹਾਨੂੰ ਕੋਈ ਦੱਸਣ ਵਾਲਾ ਤਾਂ ਹੋਣਾ ਚਾਹੀਦਾ ਨਾ ਕਿ ਤੁਹਾਡਾ ਕੰਮ ਕਦੋਂ ਹੋਊਗਾ। ਤੁਹਾਡੀ ਲਾਈਟ ਗਈ ਹੋਈ ਹੈ, ਤੁਹਾਡਾ ਬੈਕਅਪ ਕੋਈ ਨਹੀਂ ਹੈਗਾ। ਚਲੋ ਠੀਕ ਹੈ, ਲੋਕਾਂ ਦੇ
ਕੀ ਕੀ ਲੱਗਦਾ ਜਿਹੜੇ ਕਹਿ ਰਹੇ ਵੀ ਟੈਕਨੀਸ਼ੀਅਨ ਸਾਡੇ ਕੋਲ ਚੰਡੀਗੜ੍ਹ ਤੋਂ ਆਉਣਾ, ਜਦੋਂ ਅਸੀਂ ਟੈਕਨੀਸ਼ੀਅਨ ਨੂੰ ਇੱਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪਤਾ ਲੱਗਿਆ ਕਿ ਜਿਹਨਾਂ ਨੂੰ ਠੇਕੇ ਦਿੱਤਾ ਹੋਇਆ ਕੰਮ, ਜਿਹਨਾਂ ਨੂੰ ਠੇਕੇ ਤੇ ਕੰਮ ਦਿੱਤਾ ਉਹ ਠੀਕ ਕਰਨ।
ਹੁਣ ਠੇਕੇ ਵਾਲਾ ਚੰਡੀਗੜ੍ਹ ਬੈਠਾ ਹੋਵੇ, ਤੁਹਾਡਾ ਚੰਡੀਗੜ੍ਹ ਤੋਂ ਬੰਦਾ 2 ਘੰਟੇ ਨਾ ਆਵੇ, ਫਿਰ ਤੇ ਕੰਮ ਨਹੀਂ ਹੋਊਗਾ।
ਨਹੀਂ, ਮਤਲਬ ਜਿਹੜਾ ਟੈਕਨੀਸ਼ੀਅਨ ਹੈ ਜਾਂ ਕੋਈ ਹੋਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਹੈ, ਇੱਥੇ ਆਉਣਾ ਚਾਹੀਦਾ, ਇੱਥੇ ਉਹ ਹਾਜ਼ਰ ਹੋਣਾ ਚਾਹੀਦਾ।
ਕੋਈ ਨਹੀਂ, ਕੋਈ ਦਿਖਿਆ। ਪਹਿਲਾਂ ਸੀ ਇੱਥੇ ਕੋਈ ਵੀਡੀਓ ਸਾਹਿਬ ਸੀਗੇ ਇੱਥੇ, ਤੇ ਜਦੋਂ ਉਦੋਂ ਅਸੀਂ ਵੀਡੀਓ ਮੈਂ ਹੀ ਸ਼ੂਟ ਕੀਤਾ ਸੀ ਇੱਥੇ, ਤੇ ਵੀਡੀਓ ਜਦੋਂ ਬਣਾਇਆ ਤੇ ਉਦੋਂ ਤੱਕ ਉਹ ਨਿਕਲ ਚੁੱਕੇ ਸੀ। ਜਦੋਂ ਤੱਕ ਅਸੀਂ ਲੋਕਾਂ ਨਾਲ ਮੈਂ ਗੱਲਬਾਤ ਕਰ ਰਿਹਾ ਸੀ, ਉਦੋਂ ਤੱਕ ਫਿਰ ਉਹ ਚਲੇ ਗਏ ਸੀ। ਉਸ ਤੋਂ ਬਾਅਦ ਮੇਰੀ ਇੱਥੇ ਬੈਠੇ ਜਿਹੜੇ ਮੁਲਾਜ਼ਮ, ਉਹਨਾਂ ਨਾਲ ਗੱਲਬਾਤ ਹੋਈ। ਚਲੋ ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ ਹੈ, ਮੁਲਾਜ਼ਮ ਇੱਥੇ ਬੈਠੇ ਕੰਮ ਕਰ ਰਹੇ। ਉਹ ਕਹਿੰਦੇ ਜੇ ਟੈਕਨੀਕਲ ਇਸ਼ੂ ਤਾਂ ਮੈਂ ਕੁਝ ਨਹੀਂ ਕਰ ਸਕਦਾ। ਤਕਨੀਕੀ ਉਹ ਜਿਹੜਾ ਟੈਕਨੀਸ਼ੀਅਨ ਸੀ ਉਹ ਬੁਲਾਇਆ ਹੋਇਆ ਸੀ, ਉਹ ਉੱਥੇ ਲੱਗਿਆ ਹੋਇਆ ਸੀ ਕੰਮ ਕਰਨ। ਪਰ ਗੱਲ ਇਹ ਹੈ ਵੀ ਤੁਸੀਂ ਕਿੰਨਾ ਟਾਈਮ ਲਓਗੇ? ਘੱਟੋ ਘੱਟ ਲੋਕਾਂ ਨੂੰ ਦੱਸੋ ਤਾਂ ਸਹੀ ਕਿ ਸਾਡਾ ਕੰਮ ਜੇ ਅੱਜ ਸਾਡਾ ਨਹੀਂ ਹੋ ਰਿਹਾ ਸਿਸਟਮ ਠੀਕ, ਤੁਸੀਂ ਜਾਓ, ਕੱਲ੍ਹ ਤੁਹਾਡਾ ਕੰਮ ਕਰ ਦਾਂਗੇ। ਕੁਝ ਨਹੀਂ ਪਤਾ ਕਿਸੇ ਨੂੰ। ਲੋਕ ਬੈਠੇ ਆ, ਇੰਤਜ਼ਾਰ ਕਰ ਰਹੇ ਆ, ਕੋਈ ਬਜ਼ੁਰਗ ਹੈ, ਕੋਈ ਲੇਡੀਜ਼ ਆਈਆਂ ਹੋਈਆਂ ਕਿ
ਕੀ ਲੱਗਦਾ ਜਿਸ ਤਰ੍ਹਾਂ ਅੱਜ ਤੁਸੀਂ ਆਵਾਜ਼ ਚੁੱਕੀ ਹੈ ਜਾਂ Living India ਦੀ ਟੀਮ ਹੈ ਜਿਹੜੀ ਆਵਾਜ਼ ਚੱਕ ਰਹੀ ਹੈ, ਤੇ ਇਹ ਥੋੜੇ ਬਹੁਤ ਜਾਗੇਗਾ ਪ੍ਰਸ਼ਾਸਨ ਜਾਂ ਸਿਸਟਮ?
ਨਹੀਂ, ਹੁਣ ਹਾਲ ਫਿਲਹਾਲ ਤਾਂ ਲੱਗਦਾ, ਹਾਲ ਫਿਲਹਾਲ ਤਾਂ ਨਜ਼ਰ ਆ ਰਿਹਾ ਕਿ ਜਦੋਂ ਅਸੀਂ ਖਬਰ ਚੱਕੀ, ਜਦੋਂ ਮੈਂ ਵੀਡੀਓ ਬਣਾ ਰਿਹਾ ਸੀ, ਦੱਸ ਰਿਹਾ ਸੀ ਇੱਥੇ ਕਿ ਹਾਲਤ ਦੇਖੋ ਕੀ ਹੈ ਵੀ ਸਰਕਾਰੀ RTO ਦਫ਼ਤਰ। ਉਸ ਤੋਂ ਬਾਅਦ ਜਨਰੇਟਰ ਚੱਲ ਪਿਆ। ਹੁਣ ਜਨਰੇਟਰ ਚੱਲਣ ਤੋਂ ਬਾਅਦ ਤੁਸੀਂ ਅੰਦਰ ਜਾ ਕੇ ਵੀ ਤਸਵੀਰ ਦਿਖਾ ਰਹੇ, ਉੱਥੇ ਜਿੱਥੇ ਕੋਈ ਡਾਕੂਮੈਂਟ ਨਹੀਂ ਸੀ ਚੈੱਕ ਕਰ ਰਿਹਾ ਲੋਕਾਂ ਦੇ, ਕੋਈ ਫੋਟੋ ਨਹੀਂ ਸੀ ਹੋ ਰਹੀ, ਉੱਥੇ ਹੁਣ ਫੋਟੋ ਹੋ ਰਹੀ ਹੈ ਲੋਕਾਂ ਦੀ। ਮਤਲਬ ਜਿਹੜੇ ਉਹ ਉੱਥੇ ਵੇਟ ਕਰ ਰਹੇ ਸੀ ਲੋਕ, ਘੱਟੋ ਘੱਟ ਹੁਣ ਕੰਮ ਉਹਨਾਂ ਦਾ ਹੋਣ ਲੱਗ ਗਿਆ ਤੇ ਲੋਕ ਕੰਮ ਕਰਵਾ ਕੇ ਜਾ ਰਹੇ ਨੇ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਅੱਜ ਆਏ ਹੋਏ ਨੇ, ਜਿੰਨੇ ਲੋਕ ਬੈਠੇ ਨੇ, ਅਸੀਂ ਸਾਰਿਆਂ ਦਾ ਟੈਸਟ ਲਵਾਂਗੇ ਤੇ ਕਲੀਅਰ ਕਰਕੇ ਭੇਜਾਂਗੇ।
ਸੋ ਅੰਦਰ ਦੇ ਵੀ ਹਾਲਾਤ ਦਿਖਾਵਾਂਗੇ ਇਹਨੂੰ ਤੁਹਾਨੂੰ, ਕਿਉਂਕਿ
ਬਿਲਕੁਲ ਠੀਕ ਹੈ ਮਨਜੀਤ, ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਂਦੇ ਰਹੋ, ਪਰ ਇੱਥੇ ਫਿਲਹਾਲ ਲੋਕਾਂ ਦਾ ਕੰਮ ਜਿਹੜਾ ਹੈ ਕਿਤੇ ਨਾ ਕਿਤੇ ਸ਼ੁਰੂ ਹੋਇਆ ਹੈ।
ਇਹਨਾਂ ਦਾ ਕਹਿਣਾ ਕਿ
ਪਰ ਗੱਲ ਉਹੀ ਹੈ ਕਿ ਜਦੋਂ ਤੱਕ ਮੀਡੀਆ ਦੇ ਵਿੱਚ ਗੱਲ ਨਹੀਂ ਜਾਏਗੀ, ਜਦੋਂ ਤੱਕ ਮੀਡੀਆ ਆਵਾਜ਼ ਨਹੀਂ ਚੁੱਕੇਗਾ, ਉਦੋਂ ਤੱਕ ਲੋਕਾਂ ਦੇ ਕੰਮ ਨਹੀਂ ਹੋਣਗੇ, ਉਦੋਂ ਤੱਕ ਇਸੇ ਤਰੀਕੇ ਲੋਕ ਸਫ਼ਰ ਕਰਦੇ ਰਹਿਣਗੇ। ਸਵਾਲ ਵੱਡੇ ਖੜੇ ਹੋਏ ਨੇ।